ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਨਿਊ ਰੈਸਿਪੀ ਮੂਲੀ ਦੇ ਪਰਾਂਠੇ। ਆਪਾਂ ਮੂਲੀ ਦੇ ਪਰਾਂਠੇ ਦੋ ਤਰੀਕਿਆਂ ਨਾਲ ਬਣਾਵਾਂਗੇ। ਅੱਜ ਇਹ ਰੈਸਿਪੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਮੂਲੀ ਲੈਣੀ ਹੈ ਇੱਕ, ਇਹਨੂੰ ਛਿੱਲ ਲੈਣਾ, ਫਿਰ ਆਪਾਂ ਨੇ ਇਸ ਮੂਲੀ ਨੂੰ ਕੱਦੂਕਸ ਕਰ ਲੈਣਾ। ਮੂਲੀ ਨੂੰ ਆਪਾਂ ਨੇ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਨੇ ਇਹਨੂੰ ਇੱਕ ਬਾਊਲ ਦੇ ਵਿੱਚ ਕੱਢ ਲੈਣਾ। ਇਹ ਮੂਲੀ ਆਪਾਂ ਨੇ ਨਿਚੋੜ ਲਈ ਹੈ। ਹੁਣ ਆਪਾਂ ਨੇ ਬਾਊਲ ਦੇ ਵਿੱਚ ਪਾ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕੁਝ ਪਾਵਾਂਗੇ ਉਹ ਤੁਹਾਨੂੰ ਦੱਸਾਂਗੇ। ਆਪਾਂ ਨੇ ਲੈ ਲੈਣੀ ਹੈ ਦੋ ਕਲੀਆਂ ਲਸਣ ਦੀਆਂ, ਦੋ ਕਲੀਆਂ ਲਸਣ ਦੀਆਂ ਛਿੱਲ ਲੈਣੀਆਂ ਨੇ। ਅੱਧੀ ਗੱਠੀ ਆਪਾਂ ਨੇ ਆਦੇ ਦੀ ਲੈਣੀ ਹੈ। ਦੋ ਹਰੀਆਂ ਮਿਰਚਾਂ ਲੈਣੀਆਂ ਨੇ ਆਪਾਂ ਨੇ, ਇਹਨਾਂ ਨੂੰ ਆਪਾਂ ਨੇ ਕੱਟ ਕੇ ਇਹਦੇ ਵਿੱਚ ਪਾ ਲੈਣਾ। ਤੇ ਆਪਾਂ ਨੂੰ ਇੱਕ ਫਰੈਸ਼ ਧਨੀਆ ਚਾਹੀਦਾ, ਧਨੀਏ ਨੂੰ ਵੀ ਆਪਾਂ ਕੱਟ ਕੇ ਇਹਦੇ ਵਿੱਚ ਪਾਵਾਂਗੇ। ਧਨੀਏ ਨਾਲ ਪਰੌਂਠਿਆਂ ਦਾ ਸਵਾਦ ਬਹੁਤ ਹੀ ਅਲੱਗ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ ਵੱਧ ਜਾਂਦਾ ਹੈ। ਹੁਣ ਆਪਾਂ ਇਹਦੇ ਵਿੱਚ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਲਵਾਂਗੇ, ਅੱਧਾ ਚਮਚ ਨਮਕ ਪਾਵਾਂਗੇ, ਅੱਧਾ ਲਸਣ ਕੁੱਟਿਆ ਹੋਇਆ ਪਾ ਲਾਂਗੇ, ਅੱਧਾ ਚਮਚ ਆਪਾਂ ਇਹਦੇ ਵਿੱਚ ਹਲਦੀ ਪਾ ਲਵਾਂਗੇ ਤੇ ਆਪਾਂ ਆਪਣਾ ਹਰਾ ਧਨੀਆ ਉਹ ਕੱਟ ਕੇ ਪਾ ਲਵਾਂਗੇ ਇਹਦੇ ਵਿੱਚ। ਧਨੀਆ ਆਪਾਂ ਬਰੀਕ ਬਰੀਕ ਕੱਟ ਕੇ ਪਾ ਲੈਣਾ ਹੈ। ਧਨੀਏ ਦੇ ਨਾਲ ਪਰੌਂਠਿਆਂ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਧਨੀਆ ਸਕਿਪ ਨਹੀਂ ਕਰਨਾ, ਇਹ ਤੁਸੀਂ ਜ਼ਰੂਰ ਪਾਉਣਾ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਪਰੌਂਠਿਆਂ ਦਾ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ ਚੰਗੀ ਤਰ੍ਹਾਂ। ਮੂਲੀ ਦੇ ਪਰਾਂਠੇ ਦੋ ਤਰ੍ਹਾਂ ਦੇ, ਇੱਕ ਤਾਂ ਆਪਾਂ ਫੀਲਿੰਗ ਭਰ ਕੇ ਬਣਾਵਾਂਗੇ ਜਿਵੇਂ ਆਪਾਂ ਆਮ ਬਣਾਉਂਦੇ ਹਾਂ, ਤੇ ਦੂਜਾ ਆਪਾਂ ਇਸੀ ਫੀਲਿੰਗ ਨੂੰ ਆਟੇ ਵਿੱਚ ਗੁੰਨ ਕੇ ਬਣਾਵਾਂਗੇ। ਇਹ ਦੋ ਤਰ੍ਹਾਂ ਦੇ ਆਪਣੇ ਪਰੌਂਠੇ ਬਣ ਜਾਣਗੇ। ਹੁਣ ਆਪਾਂ ਨੇ ਮਸਾਲਾ ਤਾਂ ਮਿਲਾ ਲਿਆ ਹੈ, ਹੁਣ ਆਪਾਂ ਨੇ ਆਟਾ ਗੁੰਨ ਲੈਣਾ। ਦੇਖੋ ਜੀ, ਆਟਾ ਆਪਾਂ ਨੇ ਦੋ ਤਰ੍ਹਾਂ ਦਾ ਗੁੰਨ ਲਿਆ ਹੈ। ਇੱਕ ਤਾਂ ਆਪਾਂ ਆਟਾ ਸਿੰਪਲ ਗੁੰਨਿਆ, ਜਿਹਦੇ ਵਿੱਚ ਆਪਾਂ ਇਹ ਮਸਾਲਾ ਜਿਹੜਾ ਆਪਾਂ ਨੇ ਮੂਲੀ ਦਾ ਤਿਆਰ ਕੀਤਾ ਉਹਦੀ ਫੀਲਿੰਗ ਆਪਾਂ ਵਿੱਚ ਭਰ ਦੇਵਾਂਗੇ, ਤੇ ਦੂਜਾ ਆਪਾਂ ਨੇ ਆਟਾ ਜਿਹੜਾ ਇਹ ਫੀਲਿੰਗ ਤਿਆਰ ਕੀਤੀ ਸੀਗੀ ਉਹਨੂੰ ਆਪਾਂ ਨੇ ਆਟੇ ਦੇ ਵਿੱਚ ਗੁੰਨ ਕੇ ਇਹ ਆਟਾ ਤਿਆਰ ਕੀਤਾ ਹੈ। ਇਸ ਤਰੀਕੇ ਨਾਲ ਤੁਸੀਂ ਦੋ ਤਰ੍ਹਾਂ ਦੇ ਮੂਲੀ ਦੇ ਪਰਾਂਠੇ ਬਣਾ ਸਕਦੇ ਹੋ। ਦੇ ਜੇ ਤੁਸੀਂ ਛੇਤੀ ਮੂਲੀ ਦੇ ਪਰੌਂਠੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਮੂਲੀ ਵਾਲੇ ਮਸਾਲੇ ਨੂੰ ਆਟੇ ਦੇ ਵਿੱਚ ਗੁੰਨ ਕੇ ਇਸ ਤਰੀਕੇ ਨਾਲ ਵੀ ਪਰਾਂਠੇ ਬਣਾ ਸਕਦੇ ਹੋ। ਐਦਾਂ ਵੀ ਬਹੁਤ ਵਧੀਆ ਮੂਲੀ ਦੇ ਪਰਾਂਠੇ ਬਣ ਕੇ ਤਿਆਰ ਹੁੰਦੇ ਨੇ।
ਆਟਾ ਆਪਾਂ ਨੇ ਗੁੰਨ ਲਿਆ ਹੈ ਜੀ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਆਪਾਂ ਫੀਲਿੰਗ ਵਾਲਾ ਪਰਾਂਠਾ ਤਿਆਰ ਕਰਾਂਗੇ। ਹੁਣ ਆਪਾਂ ਨੇ ਜੀ ਆਟੇ ਵਿੱਚੋਂ ਇੱਕ ਲੋਈ ਕੱਢ ਲੈਣੀ ਹੈ। ਹੁਣ ਆਪਾਂ ਇਹਨੂੰ ਇੱਕ ਰੋਟੀ ਦੀ ਸ਼ੇਪ ਵਿੱਚ ਵੇਲ ਲਵਾਂਗੇ। ਠੰਡਾ ਵਿੱਚ ਮੂਲੀ ਦੇ ਪਰਾਂਠੇ ਖਾਣ ਦਾ ਵੱਖਰਾ ਹੀ ਟੇਸਟ ਆਉਂਦਾ। ਠੰਡਾ ਵਿੱਚ ਮੂਲੀ ਦੇ ਪਰਾਂਠੇ ਬਹੁਤ ਹੀ ਟੇਸਟੀ ਲੱਗਦੇ ਨੇ। ਇਸ ਤਰੀਕੇ ਨਾਲ ਆਪਾਂ ਨੇ ਦੋ ਰੋਟੀਆਂ ਵੇਲ ਲੈਣੀਆਂ ਨੇ ਤੇ ਹੁਣ ਆਪਾਂ ਜਿਹੜਾ ਆਪਾਂ ਨੇ ਫੀਲਿੰਗ ਮੂਲੀ ਦੇ ਪਰਾਂਠਿਆਂ ਦੀ ਤਿਆਰ ਕੀਤੀ ਸੀਗੀ, ਉਹ ਇਹਦੇ ਉੱਪਰ ਲਗਾ ਦੇਣੀ ਹੈ। ਚੰਗੀ ਤਰੀਕੇ ਨਾਲ ਲਗਾਉਣਾ ਹੈ ਆਪਾਂ ਨੇ, ਤਾਂ ਕਿ ਆਪਣਾ ਖਾਣ ਵਿੱਚ ਪਰੌਂਠੇ ਨੂੰ ਬਹੁਤ ਹੀ ਵਧੀਆ ਟੇਸਟ ਵੀ ਆਵੇ। ਬਹੁਤ ਹੀ ਜ਼ਿਆਦਾ ਭਰ ਭਰ ਕੇ ਆਪਾਂ ਇਹਦੇ ਵਿੱਚ ਫੀਲਿੰਗ ਨੂੰ ਪਾ ਦੇਵਾਂਗੇ। ਤੇ ਹੁਣ ਆਪਾਂ ਜਿਹੜੀ ਦੂਜੀ ਰੋਟੀ ਵੇਲੀ ਹੋਈ ਸੀਗੀ, ਉਹ ਇਹਦੇ ਨਾਲ ਅਟੈਚ ਕਰਕੇ ਕਿਨਾਰਿਆਂ ਤੋਂ ਦਬਾ ਦਾਂਗੇ, ਤਾਂ ਕਿ ਫੀਲਿੰਗ ਆਪਣੀ ਬਾਹਰ ਨਾ ਨਿਕਲੇ। ਇਸ ਤਰੀਕੇ ਨਾਲ ਆਪਾਂ ਨੇ ਇਹ ਪਰਾਂਠਾ ਤਿਆਰ ਕਰ ਲਿਆ ਹੈ। ਤੇ ਹੁਣ ਆਪਾਂ ਨੇ ਇਹਨੂੰ ਵੇਲਣ ਦੀ ਮਦਦ ਨਾਲ ਇਹਨੂੰ ਵੇਲ ਲੈਣਾ ਹੈ। ਦੇਖੋ ਜੀ, ਚੰਗੀ ਤਰ੍ਹਾਂ ਆਪਣਾ ਪਰਾਂਠਾ ਬਿਲ ਚੁੱਕਿਆ ਹੈ। ਤੇ ਹੁਣ ਆਪਾਂ ਦੂਜਾ ਪਰਾਂਠਾ ਜਿਹੜਾ ਆਪਾਂ ਨੇ ਮੂਲੀ ਦਾ ਮਸਾਲਾ ਵਿੱਚ ਗੁੰਨਿਆ ਹੋਇਆ ਸੀਗਾ ਆਟੇ ਦੇ, ਉਹ ਤਿਆਰ ਕਰਾਂਗੇ। ਇਹ ਬਿਲਕੁਲ ਈਜ਼ੀ ਵੇ ਹੈ ਮੂਲੀ ਦੇ ਪਰਾਂਠੇ ਬਣਾਉਣ ਦਾ। ਜਿਨ੍ਹਾਂ ਨੂੰ ਫੀਲਿੰਗ ਵਾਲਾ ਪਰਾਂਠਾ ਬਣਾਉਣ ਵਿੱਚ ਦਿੱਕਤ ਆਉਂਦੀ ਹੈ, ਉਹ ਇਸ ਤਰੀਕੇ ਨਾਲ ਜ਼ਰੂਰ ਬਣਾਉਣ ਪਰਾਂਠੇ, ਤੇ ਬਹੁਤ ਹੀ ਮਿੰਟਾਂ ਵਿੱਚ ਵੀ ਬਣ ਜਾਂਦੇ ਨੇ। ਇਹ ਬਹੁਤ ਹੀ ਆਸਾਨ ਪਰਾਂਠੇ ਬਣਾਉਣ ਦਾ ਤਰੀਕਾ ਇਹ। ਤੁਸੀਂ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਦੋਨੋਂ ਹੀ ਟੇਸਟੀ ਲੱਗਦੇ ਨੇ ਖਾਣ ਵਿੱਚ। ਗੈਸ ਔਨ ਕਰਕੇ ਆਪਾਂ ਨੇ ਤਵਾ ਉੱਪਰ ਰੱਖ ਦੇਣਾ ਤੇ ਹੁਣ ਆਪਾਂ ਨੇ ਮੂਲੀ ਦੇ ਪਰਾਂਠੇ ਨੂੰ ਤਵੇ ਉੱਪਰ ਪਾ ਦੇਣਾ। ਮੂਲੀ ਦਾ ਪਰਾਂਠਾ ਜਦੋਂ ਇੱਕ ਪਾਸੋਂ ਸਿੱਕ ਜੂਗਾ, ਆਪਾਂ ਨੇ ਉਹਨੂੰ ਦੂਜੇ ਪਾਸੇ ਪਲਟ ਲੈਣਾ ਤੇ ਇਸ ਦੇ ਉੱਪਰ ਇੱਕ ਚਮਚ ਘੀ ਲਗਾ ਦੇਣਾ। ਦੇਸੀ ਘਿਓ ਲਗਾਵਾਂਗੇ ਆਪਾਂ। ਪਰਾਂਠੇ ਤਾਂ ਘੀ ਨਾਲ ਹੀ ਚੰਗੇ ਲੱਗਦੇ ਨੇ। ਚੰਗੀ ਤਰੀਕੇ ਨਾਲ ਆਪਾਂ ਇਹਦੇ ਵਿੱਚ ਘੀ ਲਗਾ ਦੇਵਾਂਗੇ।
ਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਦੂਜੇ ਪਾਸੇ ਪਲਟ ਕੇ ਦੂਜੇ ਪਾਸੇ ਵੀ ਇਹਦੇ ਘੀ ਲਗਾ ਦੇਣਾ ਤੇ ਆਪਾਂ ਨੇ ਇਹਨੂੰ ਚੰਗੀ ਤਰੀਕੇ ਨਾਲ ਰਾੜ ਲੈਣਾ। ਫਲੇਮ ਆਪਾਂ ਮੀਡੀਅਮ ਰੱਖਣੀ ਹੈ। ਇਸ ਦੇ ਨਾਲ ਆਪਣਾ ਪਰਾਂਠਾ ਫੁੱਲਿਆ ਫੁੱਲਿਆ ਤੇ ਕ੍ਰਿਸਪੀ ਬਣੇਗਾ, ਜੋ ਕਿ ਬੱਚਿਆਂ ਨੂੰ ਬਹੁਤ ਹੀ ਪਸੰਦ ਹੁੰਦਾ। ਪਰਾਂਠਾ ਆਪਣਾ ਇੱਕ ਪਾਸਿਓਂ ਰੜ ਚੁੱਕਾ ਹੈ, ਆਪਾਂ ਇਹਨੂੰ ਦੂਜੇ ਪਾਸਿਓਂ ਵੀ ਰਾੜ ਲਵਾਂਗੇ। ਹਲਕਾ ਹਲਕਾ ਆਪਾਂ ਇਹਨੂੰ ਦਬਾ ਦਾਂਗੇ, ਪ੍ਰੈਸ ਕਰ ਦਾਂਗੇ। ਦੇਖੋ ਤੁਸੀਂ, ਆਪਣਾ ਪਰਾਂਠਾ ਫੁੱਲ ਰਿਹਾ ਹੈ ਕਿੰਨਾ ਤੇ ਕ੍ਰਿਸਪੀ ਵੀ ਬਣ ਰਿਹਾ ਹੈ। ਜੇ ਤੁਸੀਂ ਇਸ ਤਰੀਕੇ ਨਾਲ ਪਰਾਂਠੇ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੇ। ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਆਪਾਂ ਦੂਜਾ ਪਰਾਂਠਾ ਜਿਹੜਾ ਆਪਾਂ ਨੇ ਆਟਾ ਪਾ ਕੇ ਗੁੰਨਿਆ ਸੀਗਾ, ਉਹ ਵੀ ਆਪਾਂ ਐਵੇਂ ਹੀ ਤਵੇ ਉੱਤੇ ਸੇਕ ਲਵਾਂਗੇ। ਇੱਕ ਪਾਸੋਂ ਇਹ ਰੜ ਚੁੱਕਿਆ, ਇਹਨੂੰ ਆਪਾਂ ਪਲਟ ਕੇ ਇਹਦੇ ਇੱਕ ਪਾਸੇ ਘੀ ਲਗਾ ਦੇਵਾਂਗੇ ਚੰਗੀ ਤਰੀਕੇ ਨਾਲ। ਹੁਣ ਆਪਾਂ ਇਹਨੂੰ ਪਲਟ ਕੇ ਦੂਜੇ ਪਾਸੇ ਵੀ ਇਹਦੇ ਘੀ ਲਗਾ ਦੇਵਾਂਗੇ। ਤੁਸੀਂ ਇਹਨਾਂ ਦੋਨਾਂ ਤਰੀਕਿਆਂ ਨਾਲ ਮੂਲੀ ਦੇ ਪਰਾਂਠੇ ਬਣਾ ਕੇ ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਦੋਨੋਂ ਤਰ੍ਹਾਂ ਦੇ। ਇਹ ਮੂਲੀ ਦਾ ਪਰਾਂਠਾ ਵੀ ਆਪਾਂ ਨੇ ਉਸੇ ਤਰੀਕੇ ਨਾਲ ਰਾੜ ਲੈਣਾ। ਦੇਖੋ ਜੀ, ਆਪਣਾ ਮੂਲੀ ਦਾ ਪਰਾਂਠਾ ਬਿਲਕੁਲ ਚੰਗੀ ਤਰ੍ਹਾਂ ਰੜ ਚੁੱਕਿਆ। ਇਸ ਪਰਾਂਠੇ ਨੂੰ ਵੀ ਆਪਾਂ ਪਲੇਟ ਉੱਤੇ ਰੱਖ ਲਵਾਂਗੇ ਤੇ ਇਸ ਤਰੀਕੇ ਨਾਲ ਆਪਾਂ ਦੂਜੇ ਪਰਾਂਠੇ ਵੀ ਤਿਆਰ ਕਰ ਲਵਾਂਗੇ, ਰਾੜ ਲਵਾਂਗੇ ਚੰਗੀ ਤਰੀਕੇ ਨਾਲ।
ਦੇਖੋ ਜੀ, ਆਪਣੇ ਪਰੌਂਠੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਤੇ ਖਾਣ ਵਿੱਚ ਵੀ ਇਹ ਓਨੇ ਹੀ ਟੇਸਟੀ ਲੱਗਦੇ ਨੇ। ਦੋਨੋਂ ਤਰ੍ਹਾਂ ਦੇ ਆਪਣੇ ਪਰਾਂਠੇ ਬਿਲਕੁਲ ਤਿਆਰ ਨੇ। ਤੁਸੀਂ ਇਹਨੂੰ ਚਾਹ ਨਾਲ ਜਾਂ ਦਹੀਂ ਨਾਲ ਵੀ ਖਾ ਸਕਦੇ ਹੋ, ਬੱਚਿਆਂ ਦੇ ਟਿਫਨ ਵਿੱਚ ਵੀ ਪੈਕ ਕਰਕੇ ਦੇ ਸਕਦੇ ਹੋ। ਪਰਾਂਠਾ ਆਪਣਾ ਬਿਲਕੁਲ ਵਧੀਆ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਇਆ। ਤੁਸੀਂ ਇਸ ਤਰੀਕੇ ਨਾਲ ਮੂਲੀ ਦੇ ਪਰਾਂਠੇ ਜ਼ਰੂਰ ਬਣਾ ਕੇ ਦੇਖਿਓ। ਇਸ ਨੂੰ ਆਪਾਂ ਪੀਜ਼ੇ ਦੀ ਸ਼ੇਪ ਵਿੱਚ ਕੱਟ ਲਵਾਂਗੇ। ਹੁਣ ਆਪਾਂ ਇਹਦੇ ਉੱਪਰ ਫਰੈਸ਼ ਕਰੀਮ ਲਗਾ ਦੇਵਾਂਗੇ। ਬੱਚਿਆਂ ਨੂੰ ਸਜਾਵਟ ਬਹੁਤ ਹੀ ਪਸੰਦ ਹੁੰਦੀ ਹੈ, ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਬੱਚੇ ਬਹੁਤ ਹੀ ਖੁ- ਜ਼ਿਆਦਾ ਖੁਸ਼ ਹੁੰਦੇ ਨੇ। ਫਰੈਸ਼ ਕਰੀਮ ਨਾਲ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਹੁਣ ਆਪਾਂ ਦੂਜੇ